ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. ਮਿਤੀ 2 ਜਨਵਰੀ 2026 ਨੂੰ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਕੇ ਸਾਰੇ ਹੀ ਪੰਜਾਬ ਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਹਨ। ਪੰਜਾਬ ਦਾ ਐਸਸੀ ਭਾਈਚਾਰਾ ਹੋਵੇ ਜਾਂ ਬੀਸੀ ਭਾਈਚਾਰਾ ਹੋਵੇ ਜਾਂ ਹੋਰ ਕਿਸੇ ਵੀ ਭਾਈਚਾਰੇ ਤੇ ਸਰਕਾਰਾਂ ਧੱਕਾ ਕਰਦੀਆਂ ਹਨ, ਤਾਂ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਕੇ ਹਰ ਮੁਸ਼ਕਲ ਦਾ ਸਾਹਮਣਾ ਕਰਦੀਆਂ ਹਨ। ਇਹ ਹੈ ਸਾਡਾ ਪੰਜਾਬ।
ਮੈਂ ਬਲਜਿੰਦਰ ਸਿੰਘ ਕੋਠੇ ਵੜਿੰਗ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੋਂ। ਜਿਵੇਂ ਸਾਥੀ ਸਾਡੇ ਸੂਰਵ ਸੱਜਣਾ ਨੇ ਦੱਸਿਆ ਹੀ ਹੈ ਵੀ ਅਸੀਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਇਹ ਪਿੰਡ ਪਿੰਡ ਅਵੇਅਰਨੈਸ ਦਾ ਪ੍ਰੋਗਰਾਮ ਚਲਾ ਰਿਹਾ। ਇਹਦੇ ਨਾਲ ਹੀ ਅਸੀਂ ਸਰਕਾਰਾਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਕਿ ਜੋ ਪੱਤਰਕਾਰ ਭਾਈਚਾਰਾ ਸਾਡੇ ਸਾਥ ਦੇ ਰਹੇ ਹਨ, ਪੰਜਾਬ ਦੇ ਨਾਲ ਖੜ੍ਹੇ ਨੇ ਹਿੱਕ ਨਾਲ ਹਿੱਕ ਡਾਹ ਕੇ, ਉਹਨਾਂ 'ਤੇ ਜਿਹੜਾ ਅੱਤਿਆਚਾਰ ਕੀਤਾ ਜਾ ਰਿਹਾ, ਪਰਚੇ ਕੀਤੇ ਜਾ ਰਿਹਾ, ਉਹ ਸਰਕਾਰ ਬੰਦ ਕਰੇ। ਇਹ ਕੋਝੀਆਂ ਹਰਕਤਾਂ ਸਰਕਾਰ ਨੂੰ ਸ਼ੋਭਾ ਨਹੀਂ ਦਿੰਦੀਆਂ। ਪੰਜਾਬ ਦੀ ਡਿਵੈਲਪਮੈਂਟ ਵੱਲ ਧਿਆਨ ਦੇਵੇ। ਇਹ ਪਰਚੇ ਕਰਕੇ ਕੋਈ ਦਬਣ ਨਹੀਂ ਲੱਗਾ। ਇਹ ਤਾਂ ਉਹ ਗੁਰੂਆਂ ਦੀ ਧਰਤੀ ਹੈ ਜਿੱਥੇ ਇੱਕ ਮਾਰੋਗੇ ਤਾਂ 20 ਉੱਠਣਗੇ। ਸੋ ਇਹ ਪੱਤਰਕਾਰ ਭਰਾ ਬੇਫਿਕਰ ਰਹਿਣ, ਚਿੰਤਾ ਨਾ ਕਰਨ। ਇਹ ਸਾਨੂੰ ਦਬਾ ਨਹੀਂ ਸਕਦੇ ਸਰਕਾਰਾਂ। ਸਰਕਾਰਾਂ ਨੂੰ ਚੇਤਾਵਨੀ ਹੈ ਵੀ ਇਹ ਬੰਦ ਕਰਨ ਕੋਝੀਆਂ ਹਰਕਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਫਰੀਦਕੋਟ, ਪਿੰਡ ਹਰੀਏ ਵਾਲਾ। ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਹੈ, ਇਹ ਕੋਈ ਸਾਡਾ ਅੱਜ ਦਾ ਪ੍ਰੋਗਰਾਮ ਨਹੀਂ ਹੈ ਉਲੀਕਿਆ ਜਿਹੜਾ, ਇਹ ਸਾਡਾ ਸੰਯੁਕਤ ਮੋਰਚੇ ਨੇ ਜਦੋਂ ਤੋਂ ਇਹ ਤਿੰਨ ਕਾਲੇ ਕਾਨੂੰਨ ਲਿਆਂਦੇ ਹੈ, 2025 ਬਿਜਲੀ ਸੋਧ ਬਿੱਲ, ਬੀਜ ਸੋਧ ਬਿੱਲ ਤੇ ਜੀ ਰਾਮ ਜੀ ਬਿੱਲ, ਇਹਦੇ ਬਿੱਲ ਜਦੋਂ ਆਏ, ਸਾਡੇ ਸੰਯੁਕਤ ਮੋਰਚੇ ਦੇ ਪ੍ਰਤੀਨਿਧਾਂ ਨੇ ਪੰਜਾਬ ਨੇ ਸਮੇਤ ਸਮੁੱਚੀ ਲੀਡਰਸ਼ਿਪ ਨੇ ਇਹ ਉਸ ਤੋਂ ਬਾਅਦ ਬਹਿ ਕੇ ਫੈਸਲਾ ਲਿਆ, ਮੀਟਿੰਗਾਂ ਕਰੀਆਂ, ਉਹਦੇ ਵਿੱਚ ਜ਼ਿਲ੍ਹਾਵਾਰ ਮੀਟਿੰਗਾਂ ਵੀ ਸਾਡੀਆਂ ਹੋਈਆਂ। ਅੱਜ ਜਿਹੜਾ ਜ਼ਿਲ੍ਹਾਵਾਰ ਮੀਟਿੰਗਾਂ ਹੋਈਆਂ, ਜ਼ਿਲ੍ਹਿਆਂ ਨੇ ਫਿਰ ਜਿਸ ਤਰ੍ਹਾਂ ਬਲਾਕਾਂ ਦੀਆਂ ਡਿਊਟੀਆਂ ਲਾਈਆਂ, ਜੋ ਅੱਜ ਫਰੀਦਕੋਟ, ਜਿਵੇਂ ਫਰੀਦਕੋਟ ਜ਼ਿਲ੍ਹੇ ਦੇ ਬਲਾਕ ਫਰੀਦਕੋਟ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਅਸੀਂ ਪਿੰਡਾਂ ਦਾ ਟੂਰ ਬਣਾਇਆ, ਜਿਵੇਂ ਢੀਮਾਂ ਵਾਲੀ ਤੋਂ ਚੱਲ ਕੇ ਖਾਰਾ ਪਿੰਡ, ਹਰੀਨੋ, ਇਸ ਤਰ੍ਹਾਂ ਪੰਜ ਸੱਤ ਪਿੰਡ ਬਣਾ ਕੇ ਉਹਨਾਂ ਦੇ ਵਿੱਚ ਅਸੀਂ ਮਾਰਚ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਇਹੀ ਅਸੀਂ ਲੋਕਾਂ ਨੂੰ 16 ਤਰੀਕ ਨੂੰ ਸਾਡੇ ਡੀਸੀ ਦਫ਼ਤਰਾਂ ਦੇ ਵਿੱਚ ਸਾਰਿਆਂ ਨੇ ਘਿਰਾਓ ਕਰਨਾ ਇਸ ਸੰਬੰਧ ਵਿੱਚ ਤੇ ਰੋਸ ਪ੍ਰਗਟਾਉਣਾ। ਅੱਗੇ ਤੋਂ ਜੋ ਵੀ ਸਾਡੇ ਸੰਯੁਕਤ ਮੋਰਚੇ ਨੇ ਹੋਰ ਪ੍ਰੋਗਰਾਮ ਉਲੀਕੂਗਾ, ਨਾ ਗੌਰਮੈਂਟ ਬਾਜ ਆਈ ਤਾਂ ਜੋ ਸੰਯੁਕਤ ਮੋਰਚਾ ਪ੍ਰੋਗਰਾਮ ਉਲੀਕ ਕੇ ਭੇਜੂਗਾ, ਉਹਦੇ ਤੇ ਪੂਰਾ ਪਹਿਰਾ ਦੇ ਕੇ ਪੂਰਾ ਸਖਤ ਸਖਤ ਜਿਹੜਾ ਵੱਧ ਤੋਂ ਵੱਧ ਇਕੱਠ ਕਰਕੇ ਇਹਨਾਂ ਨੂੰ ਵਾਪਸ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਨਹੀਂ ਹੋਣ ਦੇਣੇ ਜੀ।
ਮੈਂ ਵੀਰਿੰਦਰਜੀਤ ਸਿੰਘ ਪੁਰੀ, ਜਮਹੂਰੀ ਕਿਸਾਨ ਸਭਾ ਤੋਂ। ਜੋ ਕੇਂਦਰ ਦੀ ਮੋਦੀ ਸਰਕਾਰ ਨੇ ਨਵੇਂ ਬਿੱਲ ਲੈ ਕੇ ਆਂਦੀ ਹੈ, ਆਏ ਆ, ਜਿਹਦੇ ਵਿੱਚ ਬਿਜਲੀ ਸੋਧ ਬਿੱਲ 2025, ਬੀਜ ਸੋਧ ਬਿੱਲ 2025 ਤੇ ਨਰੇਗਾ ਨੂੰ ਖਤਮ ਕਰਕੇ ਜੀ ਰਾਮ ਜੀ ਬਿੱਲ ਲਿਆਉਣਾ ਤੇ ਇਹਦੇ ਨਾਲ ਜੋ 44 ਕਿਰਤ ਕਾਨੂੰਨ ਤੋੜ ਕੇ ਚਾਰ ਕੋਡ ਬਣਾਏ ਆ, ਇਹਨਾਂ ਸਾਰਿਆਂ ਦੇ ਵਿਰੋਧ ਦੇ ਵਜੋਂ ਸੰਯੁਕਤ ਕਿਸਾਨ ਮੋਰਚੇ ਨੇ ਲਾਮਬੰਦੀ ਕਰਨ ਵਾਸਤੇ ਇੱਕ ਪ੍ਰੋਗਰਾਮ ਉਲੀਕਿਆ, ਜਿਹਦੀ ਲੜੀ ਤਹਿਤ ਅਸੀਂ ਅੱਜ 2 ਜਨਵਰੀ ਤੋਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਇਹਨਾਂ ਜੋ ਬਿੱਲ ਦੇ ਕਾਨੂੰਨ ਬਣ ਜਾਣਗੇ ਤਾਂ ਕੀ ਨਫੇ ਹੋਣਗੇ ਤੇ ਕੀ ਨੁਕਸਾਨ ਹੋਣਗੇ। ਇਸ ਗੱਲ ਨੂੰ ਲੋਕਾਂ ਦੇ ਘਰ ਘਰ ਤੱਕ, ਚੁੱਲ੍ਹਿਆਂ ਤੱਕ ਪਹੁੰਚਾਉਣ ਵਾਸਤੇ ਅਸੀਂ ਇਹ ਜਿਹੜਾ ਉਪਰਾਲਾ ਸੰਯੁਕਤ ਕਿਸਾਨ ਮੋਰਚੇ ਨੇ ਕੀਤਾ, ਉਹਦੀ ਲੜੀ ਤਹਿਤ ਅਸੀਂ ਲਗਾਤਾਰ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਲੋਕਾਂ ਨੂੰ ਜਿਹੜਾ ਲਾਮਬੰਦ ਕਰ ਰਹੇ ਹਾਂ। ਉਹਦੇ ਨਾਲ ਹੀ ਇਸ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ 16 ਜਨਵਰੀ ਨੂੰ ਡੀਸੀ ਦਫ਼ਤਰ ਫਰੀਦਕੋਟ ਵਿਖੇ ਇਕੱਠੇ ਹੋਵੋ, ਤਾਂ ਜੇ ਆਪਾਂ ਜੋ ਆਪਣੇ ਕਿਰਤੀ ਲੋਕਾਂ ਦੀ ਆਵਾਜ਼ ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ।
ਵੇਖੋ ਜੀ, ਜਿਹੜੀ ਇਹ ਅੱਜ ਸਾਡੀ ਮੀਟਿੰਗ ਆ, ਕੋਈ ਇੱਕ ਜਥੇਬੰਦੀ ਦੀ ਨਹੀਂ, ਤਕਰੀਬਨ ਲਗਭਗ ਸਾਰੀਆਂ ਹੀ ਸੰਯੁਕਤ ਮੋਰਚਾ ਜਿਹੜਾ ਜ਼ਿਲ੍ਹਾ ਫਰੀਦਕੋਟ ਬਲਾਕ ਕੋਟਕਪੂਰਾ ਵੱਲੋਂ ਜ਼ਿਲ੍ਹੇ ਦੀ ਰਾਏ ਮਰਜ਼ੀ ਦੇ ਨਾਲ ਹੀ ਇਹ ਸ਼ੁਰੂ ਕੀਤਾ ਗਿਆ ਹੈ ਕਿ 16 ਤਰੀਕ ਨੂੰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਬਹੁਤ ਵੱਡਾ ਭਾਰੀ ਇਕੱਠ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਅੱਜ ਵੀ ਕਰਦੇ ਹਾਂ ਤੇ ਜੋ ਕੱਲ੍ਹ ਦਾ ਸਾਡਾ ਪ੍ਰੋਗਰਾਮ ਆ ਪਿੰਡ ਚਹਿਲ ਤੋਂ ਸਿਵੀਆਂ, ਜਿੰਨੇ ਵੀ ਪਿੰਡ ਸਾਡੇ ਰੂਟ ਬਣੇ ਹੋਏ ਆ, ਇਹੋ ਹੀ ਬੇਨਤੀ ਕਿ ਜਿਹੜੇ ਇਹ ਸਾਡੇ ਕਾਲੇ ਕਾਨੂੰਨ ਅੱਗੇ ਵਾਂਗੂ ਤਿੰਨ ਕਾਨੂੰਨ ਸਾਡੇ ਤੇ ਫੇਰ ਸੌਂਪਤੇ ਹੈ, ਜਿਹਦਾ ਕਿਸੇ ਨੂੰ ਪਤਾ ਹੀ ਨਹੀਂ ਸੀਗਾ। ਇੱਕ ਬੀਜ ਸੋਧ ਬਿੱਲ ਆ, ਇੱਕ ਬਿਜਲੀ ਸੋਧ ਬਿੱਲ ਆ ਤੇ ਇੱਕ ਨਰੇਗਾ ਦਾ, ਜਿਹੜਾ ਸਾਰੇ ਹੀ ਕਿਸਾਨਾਂ ਤੇ ਨਹੀਂ, ਸਾਰੇ ਮਜ਼ਦੂਰਾਂ ਤੇ, ਸਾਰੇ ਪੰਜਾਬ ਤੇ ਇੱਕ ਬੜਿਆ ਵੱਡੀ ਜਿਹੜੀ ਭਿਆਨਕ ਆ ਜਿਹੜੀ ਸਾਡੇ ਤੇ ਇਹ ਅੱਗੇ ਵਾਂਗੂ ਬੜਾ ਜ਼ੁਲਮ ਕਰ ਰਹੇ ਆ ਸਾਡੇ ਤੇ। ਇੱਕ ਪਾਸੇ ਤਾਂ ਸਾਡੇ ਗੁਰੂਆਂ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਤੇ ਇੱਕ ਪਾਸੇ ਸਾਨੂੰ ਪਿੰਡਾਂ ਦੇ ਵਿੱਚ ਕਿਸੇ ਅਸੀਂ ਅਖੰਡ ਪਾਠ ਪ੍ਰਾਰੰਭ ਕਰਕੇ ਗੁਰਦੁਆਰਿਆਂ 'ਚ ਸਾਹਿਬਜ਼ਾਦਿਆਂ ਦੀਆਂ ਯਾਦਾਂ ਨੂੰ ਤਾਜ਼ਾ ਕਰਨਾ ਸੀ ਤੇ ਦੂਜੇ ਪਾਸੇ ਸਾਨੂੰ ਦੁੱਖ ਦੀ ਗੱਲ ਹੈ, ਅਸੀਂ ਤਾਂ ਕਿਸੇ ਨੂੰ ਵਧਾਈ ਦੇਣ ਦੇ ਪਾਤਰ ਵੀ ਨਵੇਂ ਸਾਲ ਦੀ, ਕਿ ਸਾਡੇ ਤੇ ਜਿਹੜਾ ਇੱਕ ਪਾਸੇ ਗੁਰੂਆਂ ਸਾਹਿਬ ਤੇ ਵੀ ਇਹਨਾਂ ਦਿਨਾਂ 'ਚ ਹੀ ਸਾਡੇ ਤੇ ਧੱਕਾ ਕੀਤਾ ਗਿਆ, ਸਾਡੀ ਕੌਮ ਨਾਲ ਧੱਕਾ ਕੀਤਾ ਗਿਆ ਤੇ ਅੱਜ ਉਹੀ ਕੌਮ ਗੁਰੂ ਗੋਬਿੰਦ ਸਿੰਘ ਦੀ ਜਿਹਦੇ ਤੇ ਕੋਈ ਬਿੱਲ ਲਿਆ ਕੇ ਗਰੀਬ ਤੋਂ ਗਰੀਬ ਤੱਕ ਬੰਦੇ ਤੱਕ ਇਹ ਜਿਹੜਾ ਬੋਝ ਪਾ ਰਹੇ ਹੈ। ਅਸੀਂ ਇਹ ਸਰਕਾਰ ਸੈਂਟਰ ਦਾ ਤੇ ਇਹ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਹਾਂ ਤੇ ਚੇਤਾਵਨੀ ਦਿੰਦੇ ਹਾਂ। ਇਸ ਅਸੀਂ ਇੱਕ ਚੇਤਾਵਨੀ ਆ ਸੰਯੁਕਤ ਮੋਰਚੇ ਵੱਲੋਂ, ਜੇ ਬਿੱਲ ਇਹਨਾਂ ਨੇ ਵਾਪਸ ਨਾ ਲਏ ਤੇ ਆਉਣ ਵਾਲੇ ਦਿਨਾਂ 'ਚ ਇੱਕ ਇਕੱਠਾ ਸੰਯੁਕਤ ਮੋਰਚਾ ਜਿਹੜਾ ਸਾਡਾ ਇਦੋਂ ਵੀ ਤਗੜਾ ਕਰਕੇ ਅਸੀਂ ਜਿਹੜਾ ਅਗਲਾ ਆਰੰਭ ਆਰੰਭਾਂਗੇ।